ਵੇ ਭਾਈ, ਆ ਲੰਬੇ ਲੰਬੇ ਕੱਦੂ ਜੀ ਕੀ ਰੇਟ ਲਾਏ ਨੇ? ਓ ਚਾਚੀ, ਕਿਆ ਗੱਲਾਂ ਕਰਦੀ ਐ? ਇਹਨਾਂ ਨੂੰ ਅੱਲਾਂ ਕਹਿੰਦੇ ਆ, ਅੱਲਾਂ। ਕੱਦੂ ਨਹੀਂ ਹੈਗੇ ਇਹ ਕੱਦੂ, ਕੱਦੂ ਥੋੜੇ ਜਿਹੇ ਗੋਲ ਹੁੰਦੇ ਨੇ। ਓ ਲੈ ਭਾਈ, ਆ ਤੂੰ ਹੱਥ 'ਚ ਫੜ ਕੇ ਤਾਂ ਦੇਖ, ਅੱਲਾਂ ਕੱਚੀਆਂ ਕੱਚੀਆਂ ਨੇ। ਵੇ ਮਰ ਜਾਣਿਆ, ਕਿਵੇਂ ਟਿੱਚਰਾਂ ਕਰਦਾ ਮੇਰੇ ਨਾਲ ਤੂੰ, ਸ਼ਰਮ ਨਹੀਂ ਆਉਂਦੀ? ਓ ਚਾਚੀ, ਕਾਹਨੂੰ ਟਿੱਚਰਾਂ ਕਰਦੀ ਐ, ਗਰਮੀ ਬਹੁਤ ਐ। ਇਹ ਤਾਂ ਤੈਨੂੰ ਸਾਈਜ਼ ਚੈੱਕ ਕਰਾਉਣੇ ਆ ਵੀ ਕਿੱਲੋ ਕਿੱਲੋ ਦੀਆਂ ਅੱਲਾਂ ਨੇ। ਇਹ ਰੇਟ ਕੀ ਲਾਇਆਗਾ? ਓ ਚਾਚੀ, ਤੇਰੇ ਵਾਸਤੇ ਤਾਂ 80 ਰੁਪਏ ਕਿੱਲੋ ਆ, ਉਹ ਅਸੀਂ 120 ਵੇਚਦੇ ਆ। ਵੇ ਮਰ ਜਾਣਿਆ, ਫਿਰ ਅੱਲਾਂ ਜ਼ਰੂਰੀ ਖਾਣੀਆਂ? 80 ਰੁਪਈਆਂ ਦਾ ਮੈਂ ਲਿਆ ਕੇ ਮੁਰਗਾ ਨਹੀਂ ਧਰ ਲੂੰਗੀ।